ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਅੱਜ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਸ ਗੀਤ ਨੂੰ ਤੁਸੀਂ ਢੋਲਕੀ 'ਤੇ ਵੀ ਗਾ ਸਕਦੇ ਹੋ ਅਤੇ ਲੰਬੀ ਹੇਕ 'ਤੇ, ਕਿਉਂਕਿ ਮੇਰੇ ਸਰੋਤੇ ਬਾਹਲਾ ਚਾਹੁੰਦੇ ਨੇ ਵੀ ਸਾਨੂੰ ਜੀ ਲੰਬੀ ਹੇਕ 'ਚ ਹੀ ਸੁਣਾਓ, ਹੈ ਨਾ। ਫਿਰ ਮੈਂ ਤੁਹਾਨੂੰ ਲੰਬੀ ਹੇਕ ਸੁਣਾ ਦਿੰਦੀ ਹਾਂ, ਹੈ ਨਾ। ਅਤੇ ਬਾਕੀ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਕਾਪੀ ਪੈਨਸਲ ਲੈ ਕੇ ਬੈਠ ਜਿਓ। ਉਹ ਹਰ ਤਰ੍ਹਾਂ ਦਾ ਨਸ਼ਾ ਜਮੀ ਸੌਖਾ, ਇਹ ਵੀ ਕੁਛ ਕੀ ਮਹਾਰਾਜ ਨੇ ਵੇਦਾਂ ਸ਼ਾਸਤਰਾਂ 'ਚੋਂ ਦੱਸਿਆ। ਉਹ ਕਹਿੰਦੇ ਨਸ਼ਾ ਛੁੱਟ ਜੂ ਹਰ ਹਾਲਤ, ਨਸ਼ਾ ਸਦਾ ਵਾਸਤੇ ਨਸ਼ੇ ਤੋਂ ਮੁਕਤ ਹੋ ਜੂਗਾ। ਇਹਨੂੰ ਜ਼ਰੂਰ ਕਰਕੇ ਜਮੀ ਸੌਖਾ ਹੈ ਅਤੇ ਉਹ 'ਤੇ ਮੈਂ ਤੁਹਾਨੂੰ ਇਸ ਤੋਂ ਬਾਅਦ ਦੱਸੂੰਗੀ। ਅਤੇ ਹੁਣ ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ। ਅਤੇ ਮੈਨੂੰ ਫਿਰ ਕਈ ਭੈਣਾਂ ਨੇ ਨਾ ਫਿਰ ਵੀ ਕਬੀਰ ਨੇ ਸ਼ਾਇਦ ਉਹਨੇ ਹੁਣ ਸੁਣ ਲਿਆ ਹੋਵੇ, ਸੁਰਮੇ ਬਾਰੇ ਪੁੱਛ ਲੈਂਦੇ ਨੇ। ਮੈਂ ਪਰਸੋਂ ਚੌਥੇ ਉਹਨੂੰ ਫੋਨ ਨੰਬਰ ਵੀ ਉਹ ਕਰਿਆ ਤੇ ਪਾਇਆ ਵਾਰੀ ਵਾਰੀ, ਤਾਂ ਫਿਰ ਮੈਂ ਫੋਨ ਕਿੰਨੇ ਕੁ ਉਹ ਕਰੀ ਜਾਵਾਂ, ਅਤੇ ਉਹ ਉਹਨੇ ਜ਼ਰੂਰ ਦੇਖ ਲਿਆ ਹੋਣਾ। ਅਤੇ ਤੁਸੀਂ ਫਿਰ ਮੇਰੇ ਨਾਲ ਉਹ 'ਤੇ ਗੱਲ ਕਰ ਲਿਆ ਕਰੋ ਅਤੇ ਸੁਰਮਾ ਤੁਹਾਡੇ ਕੋਲ ਪਹੁੰਚਦਾ, ਤੁਹਾਡੇ ਘਰੇ ਹੋ ਜਾਊਗਾ। ਅਤੇ ਹਰ ਹਾਲਤ ਨਿਗਾਹ ਵੀ ਐਂ ਵਧੀਆ ਬਣ ਜਾਂਦੀ ਹੈਗੀ ਨਾ, ਚਾਹੇ ਚਿੱਟਾ ਮੋਤੀਆ ਨਹੀਂ ਰਹਿੰਦਾ, ਹੈ ਨਾ। ਜਿਵੇਂ ਡਾਕਟਰ ਕਹਿੰਦੇ ਚਿੱਟਾ ਮੋਤੀਆ, ਤਾਂ ਮਾਮੂਲੀ ਆ ਸੁਰਮਾ ਮੇਰਾ, ਘਰੇ ਹੀ ਬਣਾਇਆ ਹੋਇਆ ਅਤੇ ਘਰੇ ਹੀ ਚੀਜ਼ਾਂ ਪਈਆਂ ਨੇ। ਅਤੇ ਉਹ ਨਹੀਂ ਮੈਂ ਨੁਕਤਾ ਹੀ ਪਾ ਦਿੰਦੀ, ਨੁਕਤਾ ਫਿਰ ਮੈਨੂੰ ਪਾਉਣ ਤੋਂ ਵਰਜਿਤ ਕਰਤਾ, ਤੁਸੀਂ ਆਪੇ ਹੀ ਬਣਾ ਸਕਦੇ ਸੀਗੇ, ਹੈ ਨਾ। ਅਤੇ ਉਹ ਤੁਸੀਂ ਸੁਰਮਾ ਪਹੁੰਚਦਾ ਹੀ ਰਹਿੰਦਾ ਲੋਕਾਂ ਕੋਲੇ, ਹੈ ਨਾ। ਅਤੇ ਉਹ ਵੀਰ ਨੇ ਦੇਖ ਲਿਆ ਹੋਣਾ ਮੇਰਾ ਨੰਬਰ, ਅਤੇ ਬਾਕੀ ਜਿਹਨੂੰ ਪਤਾ ਅਗਲੇ ਇੱਕ ਦੂਜੇ ਨੂੰ ਦੱਸ ਦਿਆ ਕਰੋ। ਅਤੇ ਆ ਜਾਓ ਫਿਰ ਹੁਣ ਆਪਾਂ ਲਾਈਏ ਰੌਣਕਾਂ ਅਤੇ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਅਤੇ ਇੱਕ ਤਾਂਗੇ ਵਾਲਾ ਕੁੜੀ ਨੂੰ ਕਹਿੰਦਾ ਵੀ ਮੇਰੇ ਨਾਲ ਆ ਜਾ ਬੈਠ ਕੇ ਤੇ ਤੂੰ ਤੇਰਾ ਸੈਰ ਕਰਾਵਾਂ ਤੈਨੂੰ, ਹੈ ਨਾ। ਦੱਸੋ ਬਾਕੀ ਗੀਤ ਦੱਸੂਗਾ ਤੁਹਾਨੂੰ ਕੀ ਕਹਿੰਦਾ। ਤਾਂਗਾ ਆਸ਼ਿਕਾਂ ਦਾ ਚੱਲਿਆ ਏ ਸ਼ਹਿਰ ਗੋਰੀਏ, ਤਾਂਗਾ ਆਸ਼ਿਕਾਂ ਦਾ ਚੱਲਿਆ ਏ ਸ਼ਹਿਰ ਗੋਰੀਏ, ਆ ਜਾ ਬੈਠ ਜਾ ਜੇ ਕਰਨੀ ਏ ਸੈਰ ਗੋਰੀਏ। ਚਿੱਟੀ ਦੁੱਧ ਚਾਨਣੀ ਦੇ ਨਾਲੋਂ ਤੂੰ ਏ ਗੋਰੀ ਨੀ, ਚਿੱਟੀ ਦੁੱਧ ਚਾਨਣੀ ਦੇ ਨਾਲੋਂ।
ਤੂੰ ਏ ਗੋਰੀ ਨੀ, ਤੇਰੇ ਨਾਲ ਨਾ ਕਰਾਂ ਮੈਂ ਬੀਬਾ ਜੋਰਾ ਜੋਰੀ ਨੀ। ਤੇਰੇ ਨਾਲ ਨਾ ਕਰਾਂ ਮੈਂ ਬੀਬਾ ਜੋਰਾ ਜੋਰੀ ਨੀ। ਤੇਰਾ ਰੰਗ ਜਾਣਾ ਚੋ ਰੰਗ ਕਾਲਾ ਜਾਣਾ ਹੋ, ਉਤੋਂ ਭਖਦੀ ਏ ਸਿਖਰ ਦੁਪਹਿਰ ਗੋਰੀਏ। ਆਜਾ ਬੈਠ ਜਾ ਜੇ ਕਰਨੀ ਏ ਸੈਰ ਗੋਰੀਏ। ਅੱਗੇ ਆ ਕੇ ਬੈਠੇ ਤੰਗ ਹੁੰਦਾ ਏ ਉਲਾਰ ਨੀ। ਅੱਗੇ ਆ ਕੇ ਬੈਠੇ ਤੰਗ ਹੁੰਦਾ ਏ ਉਲਾਰ ਨੀ। ਅੱਗੇ ਆ ਜਾ ਬੀਬਾ ਛੇਤੀ ਛੇਤੀ ਮਾਰ ਛਾਲ ਨੀ। ਅੱਗੇ ਆ ਜਾ ਬੀਬਾ ਛੇਤੀ ਛੇਤੀ ਮਾਰ ਛਾਲ ਨੀ। ਤੈਥੋਂ ਪਾੜਾ ਵੀ ਨਾ ਮੰਗਾ ਖਰੇ ਕਿਹੜੀ ਗੱਲੋਂ ਸੰਗਾ। ਤੈਥੋਂ ਪਾੜਾ ਵੀ ਨਾ ਮੰਗਾ ਖਰੇ ਕਿਹੜੀ ਗੱਲੋਂ ਸੰਗਾ। ਤੂੰ ਤਾਂ ਸਮਝੇ ਨੀ ਬੰਦਾ ਸਾਨੂੰ ਗੈਰ ਗੋਰੀਏ। ਆਜਾ ਬੈਠ ਜਾ ਜੇ ਕਰਨੀ ਏ ਸੈਰ ਗੋਰੀਏ। ਆਜਾ ਨੀ ਮੈਂ ਤੈਨੂੰ ਰਾਣੀ ਦਿਲ ਦੀ ਬਣਾਵਾਂ ਨੀ। ਆਜਾ ਮੈਂ ਤੈਨੂੰ ਰਾਣੀ ਦਿਲ ਦੀ ਬਣਾਵਾਂ ਨੀ। ਆਜਾ ਨੀ ਮੈਂ ਤੈਨੂੰ ਰਾਣੀ ਦਿਲ ਦੀ ਬਣਾਵਾਂ ਨੀ। ਸੱਦ ਪਟਵਾਰੀ ਜਿੰਦ ਤੇਰੇ ਨਾਲ ਲਿਖਾਵਾਂ ਨੀ। ਸੱਦ ਪਟਵਾਰੀ ਜਿੰਦ ਤੇਰੇ ਨਾਲ ਲਿਖਾਵਾਂ ਨੀ। ਨੀ ਤੂੰ ਪਤਲੀ ਪਤੰਗ ਸੀਨੇ ਮਾਰਦੀ ਏ ਡੰਗ। ਨੀ ਤੂੰ ਪਤਲੀ ਪਤੰਗ ਸੀਨੇ ਮਾਰਦੀ ਏ ਡੰਗ।
ਕਰੀ ਜਾਨੀ ਐ ਦਿਲਾਂ ਦੇ ਉੱਤੇ ਕਹਿਰ ਗੋਰੀਏ, ਆ ਜਾ ਬੈਠ ਜਾ ਜੇ ਕਰਨੀ ਏ ਸੈਰ ਗੋਰੀਏ। ਟਾਂਗਾ ਆਸ਼ਿਕਾਂ ਦਾ ਚੱਲਿਆ ਏ ਸ਼ਹਿਰ ਗੋਰੀਏ, ਆ ਜਾ ਬੈਠ ਜਾ ਜੇ ਕਰਨੀ ਏ ਸੈਰ ਗੋਰੀਏ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਸਾਡਾ ਗੀਤ ਪਸੰਦ ਆਇਆ ਹੋਊ। ਪਹਿਲਾਂ ਤੁਸੀਂ ਨਹੀਂ ਸੁਣਿਆ ਹੋਊਗਾ ਇਹ ਲੰਬੀ ਹੇਕ 'ਚ, ਸ਼ਾਇਦ ਢੋਲਕ 'ਤੇ ਸੁਣਿਆ ਹੋਵੇ, ਮੈਂ ਨਹੀਂ ਕਹਿ ਸਕਦੀ, ਪਰ ਇਹ ਲੰਬੀ ਹੇਕ 'ਚ ਤਾਂ ਤੁਸੀਂ ਨਹੀਂ ਸੁਣਿਆ ਹੋਊਗਾ। ਉਮੀਦ ਹੈ ਤੁਹਾਨੂੰ ਗੀਤ ਪਸੰਦ ਆਊ, ਸਾਨੂੰ ਬਹੁਤ ਵਧੀਆ ਲੱਗਿਆ ਅਤੇ ਇਸ ਗੀਤ ਨੂੰ ਤੁਸੀਂ ਗਾਇਆ ਕਰੋ। ਅਤੇ ਹੁਣ ਚੱਕ ਲਓ ਤੁਸੀਂ ਕਲਮ ਦਵਾਤ, ਕਾਪੀ ਪੈਨਸਲ ਲੈ ਲਈ ਨਾ, ਤਾਂ ਪਤਾ ਸਦਾ ਲਈ ਨਸ਼ੇ ਤੋਂ ਮੁਕਤ ਮੁਕਤੀ ਪਾਓ, ਹੈ ਨਾ। ਇਹ ਕੀ ਲੈਣਾ? ਇਹ ਵੀ ਕਾਲਾ ਨਮਕ, ਕਾਲਾ ਨਮਕ ਪਾਣੀ ਗਰਮ ਕਰ ਲਿਆ, ਉਹਦੇ 'ਚ ਪਾ ਲਿਆ, ਉਹਦੇ ਵਿੱਚ ਹੀ ਤੁਸੀਂ ਇੱਕ ਚਮਚਾ ਸ਼ਹਿਦ ਦਾ ਪਾ ਲਿਆ, ਹੈ ਨਾ। ਉਹ ਸ਼ਹਿਦ ਵਾਲਾ ਪਾਣੀ ਸਮਝਾ ਕੋਸਾ, ਅਤੇ ਉਹ ਨਸ਼ੇ ਵਾਲੇ ਨੂੰ ਪਿਆ ਦਿਓ। ਉਹ ਜਦੋਂ ਤੁਸੀਂ ਪੰਜ ਸੱਤ ਦਿਨ ਰੋਜ਼ ਹੀ ਪਿਆਉਂਗੇ ਨਾ, ਤਾਂ ਹਰ ਪ੍ਰਕਾਰ ਦਾ ਜਿਹੜਾ ਨਸ਼ਾ ਉਹ ਛੁੱਟ ਜੂ, ਉਹਨੂੰ ਫਾਇਦਾ ਹੀ ਨਹੀਂ, ਉਹ ਨਸ਼ੇ ਤੋਂ ਸਦਾ ਲਈ ਮੁਕਤ ਹੋ ਜਾਊਗਾ। ਇਹ ਤੁਸੀਂ ਜ਼ਰੂਰ ਕਰਕੇ ਦੇਖਿਓ, ਪਰਮਾਤਮਾ ਭਲੀ ਕਰੂ। ਪੰਜ ਸੱਤ ਦਿਨ ਜਦੋਂ ਪਤਾ ਲੱਗਣ ਲੱਗਾ ਤੁਹਾਨੂੰ, ਦੋ ਦਿਨ ਹੋਰ ਵੀ ਵੱਧ ਪਿਆ ਦਿਓ। ਕਾਲਾ ਨਮਕ ਹੈ ਅਤੇ ਕੋਸਾ ਪਾਣੀ ਕਰਨਾ ਗਰਮ, ਅਤੇ ਉਹਦੇ ਵਿੱਚ ਜੇ ਮਤਲਬ ਥੋੜ੍ਹਾ ਵੱਧ ਕੋਸਾ ਹੀ ਕਰ ਲਓ, ਅਤੇ ਉਹਦੇ ਵਿੱਚ ਫਿਰ ਤੁਸੀਂ ਸ਼ਹਿਦ ਦਾ ਇੱਕ ਚਮਚਾ ਪਾਉਣਾ ਬਸ। ਜੇ ਸ਼ਹਿਦ ਛੋਟੀ ਮੱਖੀ ਦਾ ਮਿਲ ਜੇ ਤਾਂ ਕਹਾਂ ਪਾਏ, ਨਹੀਂ ਭਾਈ ਫਿਰ ਜਿਹੜਾ ਮਿਲਦਾ ਉਹੀ, ਹੈ ਨਾ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਅਤੇ ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਅੱਠ ਅਠਤਾਲੀ, ਅੱਠ ਪੰਜਾਹ ਹੋ।